ਐਮਐਲਏ ਗਨੀਵ ਕੌਰ majithia ਨੇ ਆਪਣੇ ਅਸਤੀਫੇ ਦੀ ਪੇਸ਼ਕਸ਼ ਕੀਤੀ ਹੈ। ਉਹਨਾਂ ਨੇ ਇੱਕ ਇੰਟਰਵਿਊ ਦੇ ਵਿੱਚ ਇਹ ਵੀ ਗੱਲ ਕਹੀ ਹੈ ਕਿ ਮੈਂ ਆਪਣਾ ਅਸਤੀਫਾ ਦੇ ਦਿਆਂਗੀ ਜੇਕਰ ਉਹਨਾਂ ਦੇ ਵੱਲੋਂ, ਜਿਸ ਤਰ੍ਹਾਂ ਸਰਕਾਰ ਦੇ ਵੱਲੋਂ ਉਹਨਾਂ ਦੇ ਉੱਤੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ 25% ਜਲੰਧਰ ਦੇ ਵਿੱਚ ਇੱਕ ਕੰਪਨੀ ਦੇ ਵਿੱਚ ਉਹਨਾਂ ਦੇ ਲੱਗੇ ਹੋਏ ਨੇ। ਉਹਨਾਂ ਨੇ ਕਿਹਾ ਕਿ ਮੈਨੂੰ ਲੱਭ ਕੇ ਦਿਖਾਉਣ। ਨਾਲ ਹੀ ਉਹਨਾਂ ਨੇ 1000 ਏਕੜ ਨੂੰ ਲੈ ਕੇ ਵੀ ਸਰਕਾਰ ਨੂੰ ਚੈਲੰਜ ਕੀਤਾ ਹੈ। ਉਹਨਾਂ ਨੇ ਇੱਥੋਂ ਤੱਕ ਆਖ ਦਿੱਤਾ ਕਿ ਜੋ ਸਾਡੇ ਤੇ ਝੂਠੇ ਇਲਜ਼ਾਮ ਲਗਾਏ ਜਾ ਰਹੇ, ਜੇਕਰ ਉਹ ਸੱਚੇ ਸਾਬਤ ਹੁੰਦੇ ਨੇ ਤਾਂ ਮੈਂ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿਆਂਗੀ, ਯਾਨੀ ਕਿ ਐਮਐਲਏ ਜਿਹੜੀ ਸ਼ਿਪ ਹੈ ਉਸ ਨੂੰ ਛੱਡ ਕੇ ਮੈਂ ਪਾਸੇ ਹੋ ਜਾਵਾਂਗੀ, ਜੇਕਰ ਸਰਕਾਰ ਦੀ ਜਿਹੜੀ ਮਨਸ਼ਾ ਜਾਂ ਫਿਰ ਜੋ ਸਰਕਾਰ ਦੇ ਵੱਲੋਂ ਕਿਹਾ ਜਾ ਰਿਹਾ ਕਿ ਜੇਕਰ ਉਹ ਸਹੀ ਹੁੰਦੀ ਹੈ। ਉਹਨਾਂ ਦੇ ਵੱਲੋਂ ਇੱਕ ਨਿੱਜੀ ਚੈਨਲ ਦੇ ਉੱਤੇ ਇੰਟਰਵਿਊ ਦੇ ਦੌਰਾਨ ਇਹ ਗੱਲ ਕਹੀ ਗਈ ਸੀ। ਤੇ ਅੱਜ ਜੇਕਰ ਦੇਖਿਆ ਜਾਵੇ ਤਾਂ ਬਿਕਰਮ ਸਿੰਘ ਮਜੀਠੀਆ ਦੀ ਮੁੜ ਅਦਾਲਤ ਦੇ ਵਿੱਚ ਪੇਸ਼ੀ ਸੀ। ਉਹਨਾਂ ਨੂੰ ਮੁੜ 2 ਅਗਸਤ ਤੱਕ ਨਿਆਂਇਕ ਹਿਰਾਸਤ ਦੇ ਵਿੱਚ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ ਹੈ। ਤੁਹਾਨੂੰ ਦੱਸਾਂਗੇ ਕਿ ਹੁਣ ਪੰਜਾਬ ਸਰਕਾਰ 1000 ਏਕੜ ਜਿਹੜੀ ਬਿਕਰਮ ਸਿੰਘ ਮਜੀਠੀਆ ਦੇ ਮਸਲੇ ਨੂੰ ਲੈ ਕੇ ਕਿਹਾ ਜਾ ਰਿਹਾ ਸੀ ਕਿ ਉਹਨਾਂ ਦੀ 1000 ਏਕੜ ਹਿਮਾਚਲ ਦੇ ਵਿੱਚ ਹੈ, ਉਸ ਤੋਂ ਮੁੱਕਰਦੀ ਹੋਈ ਦਿਖਾਈ ਦੇ ਰਹੀ ਹੈ, ਕਿਉਂਕਿ ਹੁਣ ਬਿਕਰਮ ਸਿੰਘ ਮਜੀਠੀਆ ਦੇ ਵਕੀਲ ਦੇ ਵੱਲੋਂ ਵੀ ਇਸ ਗੱਲ ਦੇ ਉੱਤੇ ਗੱਲਬਾਤ ਕੀਤੀ ਗਈ ਹੈ। ਨਾਲ ਹੀ ਗਨੀਵ ਕੌਰ ਮਜੀਠੀਆ ਦੇ ਵੱਲੋਂ ਵੀ ਗੱਲਬਾਤ ਕੀਤੀ ਗਈ ਹੈ ਕਿ ਹੁਣ ਮੁੱਕਰ ਰਹੀ ਹੈ ਸਰਕਾਰ ਜੋ ਪਹਿਲਾਂ ਇਲਜ਼ਾਮ ਲਗਾਏ ਗਏ ਸੀ। ਸਭ ਤੋਂ ਪਹਿਲਾਂ ਤੁਹਾਨੂੰ ਇੱਕ ਵਾਰੀ ਗਨੀਵ ਕੌਰ ਮਜੀਠੀਆ ਦਾ ਤੇ ਉਹਨਾਂ ਦੇ ਵਕੀਲ ਬਿਕਰਮ ਸਿੰਘ ਮਜੀਠੀਆ ਦੇ ਵਕੀਲ ਦਾ ਵੀ ਬਿਆਨ ਸੁਣਾਵਾਂਗੇ ਤੇ ਨਾਲ ਹੀ ਗੱਲਬਾਤ ਕਰਾਂਗੇ ਕਿ ਬਿਕਰਮ ਸਿੰਘ ਮਜੀਠੀਆ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਮੋੜਵਾਂ ਜਵਾਬ ਦਿੱਤਾ ਹੈ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਵਿਧਾਨ ਸਭਾ ਦੇ ਵਿੱਚ ਇਹ ਗੱਲ ਕਰਕੇ ਟਿੱਪਣੀ ਕੀਤੀ ਸੀ ਕਿ ਬਿਕਰਮ ਸਿੰਘ ਮਜੀਠੀਆ ਜੇਲ੍ਹ ਦੇ ਵਿੱਚ ਸਿਰਹਾਣਾ ਮੰਗਦਾ ਹੈ, ਕਿਉਂਕਿ ਬਿਕਰਮ ਸਿੰਘ ਮਜੀਠੀਆ ਨੇ ਹੁਣ ਆਪਣੇ ਵਕੀਲ ਦੇ ਰਾਹੀਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਸੁਨੇਹਾ ਭੇਜਿਆ ਕਿ ਮੈਂ ਆਪਣੇ ਬਾਂਹ ਦਾ ਸਿਰਹਾਣਾ ਬਣਾ ਕੇ ਹੀ ਬਹਿ ਜਾਂਦਾ ਹੁੰਦਾ, ਪਰ ਹੁਣ ਜੇਕਰ ਸਾਡੀ ਵਾਰੀ ਆ ਗਈ ਤੁਸੀਂ ਬਚ ਕੇ ਰਹੋ। ਉਹਨਾਂ ਨੇ ਸਖਤ ਸ਼ਬਦਾਂ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੂੰ ਜੇਲ੍ਹ ਦੇ ਅੰਦਰੋਂ ਵੀ ਇਹ ਗੱਲ ਕਹੀ ਹੈ ਕਿ ਜਦੋਂ ਸਾਡੀ ਵਾਰੀ ਆਈ ਫਿਰ ਦੇਖਾਂਗੇ। ਤੁਹਾਨੂੰ ਦੱਸ ਦਈਏ ਕਿ ਜਿਸ ਤਰ੍ਹਾਂ ਅੱਜ ਪੰਜਾਬ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਤੇ ਅਕਾਲੀ ਦਲ ਦੇ ਲੀਡਰ ਨੇ ਜਿਹੜੇ, ਜਿਨ੍ਹਾਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕੀਤਾ ਗਿਆ ਸੀ, ਉਹ ਵੀ ਵਰਦੇ ਦਿਖਾਈ ਦਿੱਤੇ ਨੇ। ਇਸ ਬਾਬਤ ਵੀ ਗੱਲਬਾਤ ਕਰਾਂਗੇ ਤੇ ਨਾਲ ਹੀ ਸਭ ਤੋਂ ਪਹਿਲਾਂ ਤੁਹਾਨੂੰ ਬਿਕਰਮ ਸਿੰਘ ਮਜੀਠੀਆ ਦੀ ਪਤਨੀ ਗਨੀਵ ਕੌਰ ਮਜੀਠੀਆ ਦਾ ਬਿਆਨ ਸੁਣਾ ਦਿੰਦੇ ਹਾਂ ਕਿ ਅੱਜ ਉਹਨਾਂ ਦੀ ਜਿਸ ਤਰ੍ਹਾਂ ਮੁਲਾਕਾਤ ਹੋਈ ਹੈ ਜੇਲ੍ਹ ਦੇ ਵਿੱਚ, ਉਸ ਸੰਬੰਧ ਦੇ ਵਿੱਚ ਕੀ ਕੁਝ ਕਿਹਾ। ਨਾਲ ਹੀ ਤੁਹਾਨੂੰ ਉਹਨਾਂ ਦੇ ਵਕੀਲ ਦਾ ਬਿਆਨ ਸੁਣਾ ਦਿੰਦੇ ਹਾਂ ਕਿ ਵਕੀਲ ਦੇ ਵੱਲੋਂ ਕੀ ਕੁਝ ਗੱਲਬਾਤ ਕੀਤੀ ਗਈ ਹੈ।
ਤੁਹਾਡੇ ਸਾਹਮਣੇ ਸਾਰਿਆਂ ਦੇ ਸਾਹਮਣੇ ਇਹਨਾਂ ਨੇ ਦੋ ਤਿੰਨ ਗੱਲਾਂ ਕਹੀ ਸੀਗੀਆਂ ਰਿਮਾਂਡ ਵਾਸਤੇ। ਮੈਂ ਸਾਰਿਆਂ ਨੂੰ ਫਿਰ ਸਵਾਲ ਪੁੱਛਦਾ, ਅੱਜ ਕੋਰਟ ਵਿੱਚ ਉਹ ਮੁਕਰ ਗਏ ਕਿ 1000 ਏਕੜ ਜ਼ਮੀਨ ਨਹੀਂ ਹੈ। ਇਸ ਕਰਕੇ ਮੀਡੀਆ ਟ੍ਰਾਇਲ ਨਹੀਂ, ਇਸ ਕਰਕੇ ਇਹ ਜਿਹੜੀਆਂ ਕੈਮਰਾ ਪ੍ਰੋਸੀਡਿੰਗਸ ਨੇ ਨਹੀਂ ਹੋਣੀ ਚਾਹੀਦੀਆਂ। ਤੁਹਾਨੂੰ ਪਤਾ ਲੱਗਣਾ ਚਾਹੀਦਾ ਹੈ ਕਿ ਉਹ 1000 ਏਕੜ ਵਾਲੀ ਗੱਲ ਤੋਂ ਮੁਕਰ ਗਏ। ਇੱਕ ਇੱਕ ਕਰਕੇ ਹਰ ਚੀਜ਼ ਤੋਂ ਮੁਕਰਨਗੇ। ਕੱਲ ਭਗਵੰਤ ਸਿੰਘ ਮਾਨ ਨੇ ਫਲੋਰ ਆਫ the house, ਉਹਨੂੰ ਪਵਿੱਤਰ ਸਦਨ ਕਹਿੰਦੇ ਨੇ, ਪਵਿੱਤਰ ਸਦਨ 'ਚ ਸਰੇਆਮ ਝੂਠ ਨਹੀਂ ਬੋਲਿਆ ਜਾਂਦਾ। ਉਹਨੇ ਕਿਹਾ ਜੀ ਬਿਕਰਮ ਸਿੰਘ majithia ਨੇ ਸਰਾਣੇ ਦੀ ਦਰਖਾਸਤ ਦਿੱਤੀ ਹੈ। ਸਰਾਣਾ is part of the jail manual, police manual ਨਹੀਂ ਹੈ, ਉਹਨਾਂ ਨੂੰ ਨਹੀਂ ਪਤਾ। ਕੋਈ ਇਹੋ ਜਿਹੀ ਦਰਖਾਸਤ ਨਹੀਂ ਹੈ, ਦਰਖਾਸਤ ਹੁਣ ਸ਼ੋਅ ਕਰ ਦਿਓ। ਬਿਕਰਮ ਸਿੰਘ majithia ਜੀ ਨੂੰ ਮੈਂ ਪੁੱਛਿਆ ਸੀ ਕੋਈ ਇਹੋ ਜਿਹੀ ਕੋਈ ਤਕਲੀਫ ਹੈ, ਉਹਨਾਂ ਨੇ ਮੈਨੂੰ ਕਿਹਾ ਕਿ ਭਗਵੰਤ ਸਿੰਘ ਮਾਨ ਨੂੰ ਦੱਸ ਦਿਓ ਕਿ ਮੈਂ ਬਾਂਹ ਸਰਾਣੇ ਥੱਲੇ ਦੇ ਕੇ ਸੁੱਤਾ ਪਿਆ ਤੇ ਰੱਬ ਰੱਬ ਕਰ ਰਿਹਾ, ਤੇ ਮੇਰਾ ਜਦ ਟਾਈਮ ਆ ਗਿਆ ਤੁਹਾਨੂੰ ਸਾਰਿਆਂ ਦਾ ਉਹਨਾਂ ਦਾ ਪਤਾ ਕੀ ਕਹਿਣਾ ਚਾਹੁੰਦੇ ਨੇ। Now coming to the court, ਅੱਜ ਕੋਰਟ ਵਿੱਚ ਉਹਨਾਂ ਨੇ ਬਹੁਤ ਵੱਡੇ ਖੁਲਾਸੇ ਕੀਤੇ ਨੇ। ਬਾਹਰ ਕਿਹਾ ਜਾ ਰਿਹਾ ਜੀ ਕਿ ਉਹਨਾਂ ਦੀ ਸ਼ਕਲ ਨਹੀਂ ਦੇਖ ਸਕਦੇ, ਕਰਟਨ ਲੱਗੇ ਗਏ ਨੇ, ਕੇਨ ਕਰਟਨ ਲੱਗੇ ਗਏ ਨੇ, ਮੀਡੀਆ ਦੇ ਰੂਬਰੂ ਨਹੀਂ ਹੋ ਸਕਦੇ, ਆਪਦੀ ਗੱਲ ਨਹੀਂ ਕਰ ਸਕਦੇ, ਪਰ ਅੰਦਰ ਜੇਲ੍ਹ ਦੇ ਅੰਦਰ ਇਹਨਾਂ ਨੇ ਕਿਹਾ ਜੀ ਸੁਰੱਖਿਆ ਕਰਕੇ ਇਹਨਾਂ ਨੂੰ ਦੋ ਕੈਦੀਆਂ ਵਿੱਚ ਪਾਇਆ ਜਿਹੜੇ ਗੁੱਡ ਕੰਡਕਟ ਪ੍ਰਿਜ਼ਨਰਸ ਨੇ। ਮੈਂ ਇਹ ਦੋ ਬੰਦਿਆਂ ਦੀ ਤੁਹਾਨੂੰ ਹਿਸਟਰੀ ਦੇਣਾ ਚਾਹੁੰਦਾ। ਇੱਕ ਬੰਦਾ ਉਹਨੂੰ ਸਜ਼ਾਏ ਮੌਤ ਹੋਈ ਹੋਈ ਹੈ ਜਿਹੜਾ ਨਾਲ ਪਾਇਆ, ਉਸ ਬੰਦੇ ਨੂੰ ਸਜ਼ਾਏ ਮੌਤ ਹੋਈ ਹੈ, ਹਿੰਦੁਸਤਾਨ ਦੇ ਕ੍ਰਿਮੀਨਲ ਜੂਰਿਸਪ੍ਰੂਡੈਂਸ ਤੇ ਸਭ ਤੋਂ ਵੱਧ ਸਜ਼ਾ ਉਹਨੂੰ ਮਿਲੀ ਹੋਈ ਹੈ। ਔਰ ਆਫੈਂਸਸ ਕੀ ਨੇ? ਉਸ ਬੰਦੇ ਨੇ 3 ਮਾਈਨਰ ਬੱਚਿਆਂ ਦਾ ਕੋਲਡ ਬਲੱਡਡ ਮਰਡਰ ਕੀਤਾ, ਜਿਹਦੇ ਵਿੱਚ ਇੱਕ ਛੋਟੀ ਬੱਚੀ ਸੀ। ਉਹ ਮੇਰੇ ਖਿਆਲ ਉਹਦਾ ਨਾਮ ਕੁਲਬੀਰ ਸਿੰਘ ਹੈ, ਪਤਾ ਨਹੀਂ ਕੀ ਨਾਮ ਉਹਦਾ ਜੀ। ਦੂਸਰਾ ਜਿਹੜਾ ਬੰਦਾ ਹੈ ਉਹਦੇ ਤੇ ਪੋਸਕੋ ਲੱਗੀ ਹੈ ਫॉर ਸੋਡੋਮਾਈਜ਼ਿੰਗ 12 ਸਾਲ ਦਾ ਬੱਚਾ, ਲੜਕੇ ਨੂੰ ਦੁਰਵਿਵਹਾਰ ਕਰਨ ਦੇ ਕੇਸ 'ਚ ਉਹ ਅੰਦਰ ਹੈ। ਇਹ ਦੋ ਗੁੱਡ ਕੰਡਕਟ ਪ੍ਰਿਜ਼ਨਰਸ ਮਿਲੇ ਇਹਨਾਂ ਨੂੰ। They are found to be of better conduct than their own MLA lodged in the same prison, namely Mr. Raman Arora. ਉਹ ਉਸੇ ਪ੍ਰਿਜ਼ਨ 'ਚ ਨੇ। ਉਹਨਾਂ ਦਾ ਕੰਡਕਟ ਇਹ ਦੋ ਹਾਰਡਨ ਕ੍ਰਿਮੀਨਲ ਤੋਂ ਘਟੀਆ ਮੰਨਿਆ ਗਿਆ, ਇਸ ਕਰਕੇ ਉਹਨਾਂ ਨੂੰ ਇਕੱਠੇ ਲੌਜ ਨਹੀਂ ਕੀਤਾ। ਸਾਨੂੰ ਐਪਰੀਹੈਂਸ਼ਨ ਹੈ ਕਿ ਕੰਫਰਟ ਸਾਨੂੰ ਕੋਈ ਨਹੀਂ ਚਾਹੀਦਾ, ਸਾਨੂੰ ਐਪਰੀਹੈਂਸ਼ਨ ਹੈ ਕਿ ਉਹਨਾਂ ਨੂੰ ਕੋਈ ਇਹਨਾਂ ਨੇ ਜਾਨੀ ਨੁਕਸਾਨ ਕਰ ਦੇਣਾ ਹੈ, ਔਰ ਬਿਕਰਮ ਸਿੰਘ majithia ਜੀ ਨੇ ਅੱਜ ਕੋਰਟ 'ਚ ਡਿਕਲੇਅਰ ਕਰ ਦਿੱਤਾ ਹੈ। ਪਿਛਲੇ ਕਈ ਦਿਨਾਂ 'ਚ ਤੁਸੀਂ ਲਾਅ ਐਂਡ ਆਰਡਰ ਦੇਖ ਸਕਦੇ ਹੋ ਔਰ ਤੁਸੀਂ ਦੇਖ ਸਕਦੇ ਹੋ ਕਿ ਜੇਲ੍ਹਾਂ 'ਚ ਕੀ ਆਫੈਂਸਸ ਹੋ ਰਹੇ ਨੇ, ਜਿਹੜੇ ਬੰਦੇ ਨਾਲ ਪਾਏ ਨੇ। ਤੁਸੀਂ ਇੱਕ ਪਾਸੇ ਕਹਿ ਰਹੇ ਹੋ round the clock surveillance camera ਦੀ ਹੈ, ਵਾਰਡਨਸ ਲੱਗੇ ਨੇ, ਸਿਕਿਉਰਿਟੀ ਇੰਚਾਰਜ ਲੱਗੇ, ਫਿਰ ਦੋ ਬੰਦੇ ਨਾਲ ਪਾਉਣ ਦੀ ਕੀ ਲੋੜ ਹੈ? ਉਹ ਦੋ ਬੰਦਿਆਂ ਦੇ ਐਂਟੀਸੀਡੈਂਟ ਤੁਸੀਂ ਚੈੱਕ ਕਰਾ ਲਿਓ, ਮੈਂ ਤੁਹਾਨੂੰ ਦੱਸਤਾ ਕਿ ਉਹਨਾਂ ਦੀ ਹਿਸਟਰੀ ਕੀ ਹੈ।
1000 ਏਕੜ ਕਿਹਾ ਸੀ ਨਾ, ਅੱਜ ਮੁੱਕਰ ਗਏ। ਬਾਕੀ ਜਿੰਨੇ ਇਲਜ਼ਾਮ ਲਾਏ ਹੈ ਸਾਰਿਆਂ ਤੋਂ ਮੁੱਕਰਨਗੇ, ਸਾਰਿਆਂ ਤੋਂ ਮੁੱਕਰਨਗੇ।
ਅੱਜ ਵੀ ਸੀਐਮ ਸਾਹਿਬ ਕਹਿ ਰਹੇ ਨੇ ਜੀ
ਯਾਨੀ ਕੁਝ ਵੀ ਇਸ ਡੀਏ ਦੇ ਕੇਸ ਦੇ ਵਿੱਚ ਬਰਾਮਦ ਹੋਏਗਾ?
ਨਹੀਂ, ਆਪ ਕਹਿੰਦੇ ਹੈ ਕਿ ਡਰੱਗ ਦਾ ਕੇਸ ਹੈ, ਕੇਸ ਪਾਇਆ ਡੀਏ ਦਾ, ਮੁੱਕਰ ਗਏ ਨਾ ਕਿ ਡੀਏ ਕਿ ਡਰੱਗ ਦਾ ਕੇਸ ਹੈ ਹੀ ਨਹੀਂ। ਫਲੋਰ ਆਫ the house ਤੇ ਹਾਊਸ 'ਚ ਇਹ ਕਹਿ ਰਹੇ ਨੇ ਕਿ ਅਸੀਂ ਡਰੱਗ ਦੇ ਮਾਮਲੇ 'ਚ ਫੜਿਆ ਹੈ। ਕੇਸ ਤੁਹਾਨੂੰ ਆਪ ਪਤਾ ਹੈ ਕਿਹੜਾ ਕੇਸ ਪਾਇਆ ਹੈ।
ਮੈਡਮ, ਬੇਲ ਵਾਸਤੇ ਜਾ ਰਹੇ ਹੋ? ਬੇਲ ਲਈ
ਬੇਲ ਫਾਈਲ ਕਰ ਚੁੱਕੇ ਜੀ, ਬੇਲ ਫਾਈਲ ਕਰ ਚੁੱਕੇ ਜੀ ਅਸੀਂ।
ਕੇਸ ਕਿਹੜਾ ਪਾਇਆ ਤੁਸੀਂ ਦੱਸੋ, ਕੇਸ ਕਿਹੜਾ ਪਾਇਆ
ਕੀ ਕਹਿੰਦੇ ਨੇ?
22 ਤਰੀਕ ਲੱਗੀ ਹੈ।
ਇਹਨਾਂ ਨੇ? ਮੁੱਕ ਰਹੇ ਹੈ ਕਿ ਨਹੀਂ ਕਿ ਡਰੱਗ ਨਹੀਂ ਹੈ?
ਆਪ ਹੁਣ ਅੱਜ ਮੁਕਰੇ ਨੇ ਕਿ 1000 ਏਕੜ ਨਹੀਂ ਹੈ।
ਪਿਛਲੇ ਦਿਨਾਂ ਦੇ ਵਿੱਚ ਇਹ ਵੀ ਚਰਚਾ ਚੱਲ ਰਹੀ ਸੀ ਕਿ ਗਨੀਵ ਕੌਰ ਮਜੀਠੀਆ ਤੋਂ ਬਾਅਦ ਹੁਣ ਜੇਲ੍ਹ ਦੇ ਵਿੱਚ ਸੁਖਬੀਰ ਬਾਦਲ, ਬੀਬੀ ਹਰਸਿਮਰਤ ਕੌਰ ਬਾਦਲ ਉਹਨਾਂ ਦੇ ਨਾਲ ਮੁਲਾਕਾਤ ਕਰ ਸਕਦੇ ਨੇ, ਪਰ ਸਰਕਾਰ ਦੇ ਵੱਲੋਂ ਉਹਨਾਂ ਨੂੰ ਪ੍ਰਸ਼ਾਸਨ ਦੇ ਵੱਲੋਂ ਸਮਾਂ ਨਹੀਂ ਦਿੱਤਾ ਜਾ ਰਿਹਾ, ਜਿਸ ਦੇ ਕਰਕੇ ਹੁਣ ਕਿਹਾ ਜਾ ਰਿਹਾ ਕਿ ਸਰਕਾਰ ਨੇ ਰੋਕ ਲਗਾ ਦਿੱਤੀ ਹੈ ਕਿ ਕੋਈ ਵੀ ਉਹਨਾਂ ਦੇ ਨਾਲ ਜੇਲ੍ਹ ਦੇ ਵਿੱਚ ਮੁਲਾਕਾਤ ਨਹੀਂ ਕਰ ਸਕਦਾ, ਜਿਸ ਨੂੰ ਲੈ ਕੇ ਮੈਂ ਵਕੀਲ ਦੇ ਵੱਲੋਂ ਇਸ ਗੱਲ ਦੇ ਉੱਤੇ ਵੀ ਆਪਣਾ ਜਿਹੜਾ ਬਿਆਨ ਦਿੱਤਾ ਗਿਆ। ਉਹਨਾਂ ਦੇ ਵੱਲੋਂ ਸਰਕਾਰ ਨੂੰ ਸਖਤ ਸ਼ਬਦਾਂ ਦੇ ਵਿੱਚ ਘੇਰਿਆ ਗਿਆ। ਤੁਹਾਨੂੰ ਉਹ ਵੀ ਦੱਸਾਂਗੇ ਕਿ ਜਿਸ ਤਰ੍ਹਾਂ ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਜੇਲ੍ਹ ਦੇ ਵਿੱਚ ਜਿਹੜੇ ਬਿਕਰਮ ਸਿੰਘ ਮਜੀਠੀਆ ਦੇ ਨਾਲ ਦੋ ਵਿਅਕਤੀ ਜਿਹੜੇ ਰਹਿ ਰਹੇ ਨੇ, ਉਹਨਾਂ ਦੇ ਉੱਤੇ ਵੱਡੇ ਜੁਰਮ ਨੇ। ਇੱਕ ਤਾਂ ਸਜ਼ਾਏ ਮੌਤ ਦੀ ਸਜ਼ਾ ਜੇਲ੍ਹ ਦੇ ਵਿੱਚ ਕੱਟ ਰਿਹਾ ਤੇ ਇੱਕ ਹੋਰ ਜਿਨ੍ਹਾਂ ਨੂੰ ਉਹਨਾਂ ਦੇ ਨਾਲ ਰੱਖਿਆ ਜਾ ਰਿਹਾ, ਉਸ ਕਰਕੇ ਉਹਨਾਂ ਦੇ ਵੱਲੋਂ ਜੇਲ੍ਹ ਦੇ ਵਿੱਚ ਉਹਨਾਂ ਦੀ ਜਿਹੜੀ ਬੈਰਕ ਹੈ ਬਦਲਣ ਦੀ ਵੀ ਗੱਲਬਾਤ ਕੀਤੀ ਗਈ ਹੈ। ਤੇ ਹੁਣ ਇਹ ਵੀ ਗੱਲ ਕਹੀ ਹੈ ਕਿ ਹੁਣ ਜਿਹੜੀ ਅਗਲੀ 22 ਜੁਲਾਈ ਨੂੰ ਹੁਣ ਜਿਹੜੀ ਅੱਗੇ ਜਿਹੜੀਆਂ ਉਹਨਾਂ ਦੀ ਜਿਹੜੇ ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਦੇ ਉੱਤੇ ਸੁਣਵਾਈ ਹੈ ਜਾਂ ਫਿਰ ਕੁਝ ਹੋਰ ਜਿਹੜੇ ਇਸ਼ੂਜ਼ ਨੇ ਉਹਨਾਂ ਦੇ ਉੱਤੇ ਵੀ ਸੁਣਵਾਈ ਅਹਿਮ ਹੋਣੀ ਹੈ। ਬਿਕਰਮ ਸਿੰਘ ਮਜੀਠੀਆ ਦੇ ਮਸਲੇ ਨੂੰ ਲੈ ਕੇ ਹੁਣ ਸਰਕਾਰ ਕੀ ਜਿਸ ਤਰ੍ਹਾਂ ਕਿਹਾ ਜਾ ਰਿਹਾ ਹੈ ਕਿ ਨਸ਼ੇ ਤਸਕਰੀ ਦੇ ਮਸਲੇ ਦੇ ਵਿੱਚ ਗੱਲਬਾਤ ਹੋਈ ਹੈ, ਕਿਉਂਕਿ ਬੀਬੀ ਗਨੀਵ ਕੌਰ ਮਜੀਠੀਆ ਨੇ ਇੱਕ ਵਾਰ ਫਿਰ ਗੱਲ ਕਿਹਾ ਗਿਆ ਕਿ ਇਹਨਾਂ ਦੇ ਵੱਲੋਂ ਨਸ਼ਾ ਤਸਕਰ ਦੇ ਮਸਲਾ ਜੋ ਮੀਡੀਆ ਦੇ ਵਿੱਚ ਚਲਾਇਆ ਜਾ ਰਿਹਾ, ਪਰ ਵੱਧ ਆਮਦਨ ਦਾ ਜਿਹੜਾ ਪਰਚਾ ਇਹਨਾਂ ਦੇ ਉੱਤੇ ਉਹ ਪਾਇਆ ਗਿਆ, ਤਾਂ ਕਿਤੇ ਨਾ ਕਿਤੇ ਵੱਡੇ ਸਵਾਲ ਖੜੇ ਹੁੰਦੇ ਨੇ ਬੀਬੀ ਗਨੀਵ ਕੌਰ ਮਜੀਠੀਆ ਤੇ ਜਿਹੜੇ ਵਕੀਲ ਨੇ ਉਹਨਾਂ ਦੇ ਵੱਲੋਂ ਹੋਰ ਕੀ ਕੁਝ ਕਿਹਾ, ਤੁਸੀਂ ਉਹ ਵੀ ਸੁਣ ਲਿਓ।
ਸਰਦਾਰ ਬਿਕਰਮ ਸਿੰਘ ਮਜੀਠੀਆ ਨੇ ਦੱਸਿਆ ਕਿ ਜਦ ਵੀ ਕੋਈ ਹੁਣ ਇਹਨਾਂ ਨੂੰ ਫੈਮਿਲੀ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ ਜੇਲ੍ਹ ਦੇ ਪ੍ਰੋਸੀਜਰ ਦੇ ਮੁਤਾਬਕ, ਸੁਖਬੀਰ ਜੀ ਨੂੰ, ਬੀਬਾ ਹਰਸਿਮਰਤ ਕੌਰ ਨੂੰ, ਸੀਨੀਅਰ ਪਾਰਟੀ ਲੀਡਰਸ਼ਿਪ ਨੂੰ ਉਹਨਾਂ ਨੂੰ ਮੁਲਾਕਾਤ ਨਹੀਂ ਕਰਨ ਦਿੱਤੀ ਜਾ ਰਹੀ।
ਜੇਲ੍ਹ ਦੇ ਵਿੱਚ ਉਸ ਦਿਨ ਮੁਲਾਕਾਤ ਹੋਈ ਸੀਗੀ, ਉਹਦੇ ਬਾਅਦ ਉੱਪਰੋਂ ਹੁਕਮ ਆਏ ਨੇ ਕਿ ਕਿਸੇ ਦੀ ਮੁਲਾਕਾਤ ਨਹੀਂ ਕਰਨ ਦੇਣੀ।
ਉਹਦੇ ਬਾਅਦ ਹੁਕਮ ਆਏ ਨੇ ਉੱਪਰੋਂ।
ਸੁਖਬੀਰ ਜੀ ਗਏ ਸੀ।
ਅੱਜ ਕੋਰਟ 'ਚ ਹੋਈ ਸੀਗੀ, ਕਿਉਂਕਿ ਮੈਂ ਵੀ ਸੀਗੀ ਕੋਰਟ 'ਚ ਤੇ ਉਹਨਾਂ ਨੂੰ ਆਉਣਾ ਪਿਆ।
ਕੀ ਕਹਿਣਾ ਹੈ, ਕੀ ਕਹਿਣਾ
ਸੁਖਬੀਰ ਜੀ ਨੂੰ ਮਨਾ ਕਰ ਦਿੱਤਾ, ਸੁਖਬੀਰ ਜੀ ਨੂੰ ਮਨਾ ਕਰ ਦਿੱਤਾ।
ਸੁਖਬੀਰ ਜੀ ਨੂੰ ਮਨਾ ਕੀਤਾ।
ਸਭ ਸੁਖਬੀਰ ਜੀ ਨੂੰ ਤੇ ਬੀਬਾ ਹਰਸਿਮਰਤ ਕੌਰ ਨੂੰ ਮਿਲਣ ਨਹੀਂ ਦੇ ਰਹੇ।
ਇਸ ਦਾ ਕੀ ਬਣਨਾ ਹੈ?
ਸਰ, ਸਮਾਂ
ਪਹਿਲਾਂ ਵੀ ਲੱਗੇ ਹੋਏ ਕਿੰਨੇ ਸਾਲ
ਹਾਂਜੀ। ਚਾਰ ਵਾਰ ਮੰਗ ਚੁੱਕੇ।
ਜੀ ਨੇ ਜਾਂ ਹਰਸਿਮਰਤ ਕੌਰ ਬਾਦਲ ਨੇ ਸਮਾਂ ਮੰਗਿਆ ਸੀ ਉਹਨਾਂ ਨੂੰ ਕੋਈ?
ਹਾਂਜੀ, ਬਿਲਕੁਲ ਮੰਗਿਆ ਸੀ।
ਚਾਰ ਵਾਰ ਸਮਾਂ ਮੰਗ ਚੁੱਕੇ ਹੈ ਜੀ, ਸਮਾਂ ਡਿਕਲਾਈਨ ਹੋ ਚੁੱਕਿਆ ਜੀ। ਏਡੀਜੀਪੀ ਪ੍ਰਿਜ਼ਨਸ ਵੱਲੋਂ ਕਹਿੰਦੇ ਸਾਨੂੰ ਹੁਕਮ ਨੇ ਜੀ, ਅਸੀਂ ਨਹੀਂ ਮੁਲਾਕਾਤ ਕਰਨ ਦੇਣੀ ਜੀ।
ਡਰੀ ਹੋਈ ਤੁਹਾਡਾ ਮਤਲਬ?
ਕਲੇਰ ਸਾਹਿਬ, ਵਕੀਲ ਸਾਹਿਬ ਮਿਲਣ ਗਏ ਸੀਗੇ।
ਬੁਲਾਉਂਦੇ ਜੀ ਸਾਡੇ ਸਾਰਿਆਂ ਦੇ ਹੌਸਲੇ।
ਕਲੇਰ ਸਾਹਿਬ ਮਿਲਣ ਗਏ ਸੀਗੇ, 5 ਮਿੰਟ ਵਿੱਚ ਫੋਨ ਆ ਗਿਆ ਕਿ ਉੱਪਰੋਂ ਹੁਕਮ ਆ ਰਹੇ ਨੇ ਜੀ, ਤੁਸੀਂ ਨਿਕਲੋ ਇੱਥੋਂ।
ਤੁਹਾਨੂੰ ਦੱਸ ਦਈਏ ਕਿ ਮੁੱਖ ਮੰਤਰੀ ਭਗਵੰਤ ਮਾਨ ਨੂੰ ਬੀਬੀ ਗਨੀਵ ਕੌਰ ਮਜੀਠੀਆ ਵੱਲੋਂ ਚੁਣੌਤੀ ਦਿੱਤੀ ਗਈ ਸੀ। ਪਿਛਲੇ ਦਿਨਾਂ ਦੇ ਵਿੱਚ ਮੀਡੀਆ ਦੇ ਵਿੱਚ ਉਹਨਾਂ ਨੇ ਗੱਲ ਇਹ ਕਹੀ ਸੀ ਕਿ ਮੈਂ ਅਸਤੀਫਾ ਦੇ ਦਿਆਂਗੀ ਜੇਕਰ ਤੁਸੀਂ ਜਿਹੜੀ ਜਲੰਧਰ ਦੇ ਵਿੱਚ 25% ਕੰਪਨੀ ਦੇ ਵਿੱਚ ਮੇਰੇ ਸ਼ੇਅਰ ਦੀ ਗੱਲ ਕਰਦੇ ਹੋ ਜਾਂ ਫਿਰ 1000 ਏਕੜ ਹਿਮਾਚਲ ਦੇ ਵਿੱਚ ਗੱਲ ਕਰਦੇ ਹੋ। ਉਹਨਾਂ ਨੇ ਗੱਲ ਇਹ ਵੀ ਕਹੀ ਹੈ, ਜੇਕਰ 1000 ਏਕੜ ਹੈ ਤਾਂ ਸਾਨੂੰ ਤਾਂ ਪਤਾ ਨਹੀਂ ਸਾਡੇ ਕਿੰਨੇ ਪਹਾੜ ਹੋਣਗੇ ਹਿਮਾਚਲ ਦੇ ਵਿੱਚ। ਉਹਨਾਂ ਨੇ ਵਿਅੰਗਮਈ ਇਹ ਗੱਲ ਕਹੀ ਸੀ, ਕਿਉਂਕਿ ਜੇਕਰ 1000 ਏਕੜ ਤਾਂ ਕਈ ਪਹਾੜਾਂ ਦੇ ਵਿੱਚ ਹੋਊਗੀ ਨਾ। ਇਸ ਦੇ ਬਾਬਤ ਵੀ ਗੱਲਬਾਤ ਕੀਤੀ ਸੀ। ਪਰ ਅੱਜ ਜਿਸ ਤਰ੍ਹਾਂ ਸੁਣਵਾਈ ਹੋਈ ਹੈ, ਉਸ ਨੂੰ ਲੈ ਕੇ ਕਿਹਾ ਜਾ ਰਿਹਾ ਕਿ ਕੁਝ ਪ੍ਰਸ਼ਾਸਨ ਦੇ ਵੱਲੋਂ ਜਾਂ ਫਿਰ ਆਮ ਆਦਮੀ ਪਾਰਟੀ ਦੇ ਵੱਲੋਂ, ਵਕੀਲ ਦੇ ਵੱਲੋਂ ਇਹ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਚਿੱਟੇ ਕੁੜਤੇ ਪਜਾਮੇ ਪਾ ਕੇ, ਨਾਲ ਨੀਲੀਆਂ ਦਸਤਾਰਾਂ ਸਜਾ ਕੇ ਅੰਦਰ ਬਿਕਰਮ ਸਿੰਘ ਮਜੀਠੀਆ ਦੀ ਸੁਰੱਖਿਆ ਕਰਦੇ ਆਲੇ ਦੁਆਲੇ ਉਹਦੇ ਕੁਝ ਲੋਕ ਦੇਖੇ ਗਏ ਨੇ, ਜਿਨ੍ਹਾਂ ਦੇ ਉੱਤੇ ਵਕੀਲ ਦੇ ਵੱਲੋਂ ਸਵਾਲ ਖੜੇ ਕੀਤੇ ਗਏ ਨੇ। ਇਸ ਦੇ ਨਾਲ ਹੀ ਤੁਹਾਨੂੰ ਸਰਕਾਰੀ ਵਕੀਲ ਦਾ ਬਿਆਨ ਸੁਣਾਵਾਂਗੇ। ਉਹਨਾਂ ਨੇ ਗੱਲ ਜਿੱਥੇ ਇਹ ਗੱਲ ਕਹੀ ਹੈ ਕਿ ਜਿਹੜਾ ਹੁਣ ਇਹ ਹੈ, ਹੁਣ ਹੋਰ ਵੀ ਤੱਥ ਸਾਹਮਣੇ ਆਏ ਨੇ। ਜਿਹੜੇ ਸਰਕਾਰੀ ਵਕੀਲ ਦੇ ਵੱਲੋਂ ਗੱਲ ਕਹੀ ਗਈ, ਜਦੋਂ ਪੱਤਰਕਾਰਾਂ ਨੇ ਉਹਨਾਂ ਨੂੰ ਇਹ ਗੱਲ ਪੁੱਛੀ ਸੀ ਕਿ ਤੁਸੀਂ ਕਹਿੰਦੇ ਹੋ ਸੀ ਕਿ ਜਿਹੜਾ 1000 ਏਕੜ ਹੈ, ਉਹਨਾਂ ਦੇ ਵੱਲੋਂ ਗੱਲ ਕਹੀ ਹੈ ਕਿ ਉਹ ਸਰਕਾਰ ਮੁੱਕਰ ਗਈ ਹੈ, ਤਾਂ ਉਹਨਾਂ ਨੇ ਇਸ ਤੋਂ ਪਾਸਾ ਵੱਟਦੇ ਇਹ ਗੱਲ ਕਹੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਹੋਰ ਵੀ ਦੱਸਾਂ ਕਿ ਜੋ ਹੋਰ ਵੀ ਤੱਥ ਇਸ ਦੇ ਵਿੱਚ ਸਾਹਮਣੇ ਆਏ ਨੇ।
14 ਦਿਨ ਦਾ ਫਰਦਰ ਜਿਹੜਾ ਜੁਡੀਸ਼ੀਅਲ ਕਸਟਡੀ ਉਹਨਾਂ ਨੂੰ ਭੇਜਿਆ ਗਿਆ ਹੈ। 2 ਅਗਸਤ ਜਿਹੜੀ ਹੈ ਉਹਦੇ ਵਿੱਚ ਅਗਲੀ ਤਰੀਕ ਹੈ ਤੇ 2 ਅਗਸਤ ਨੂੰ ਹੁਣ ਦੁਬਾਰਾ ਇਹਨਾਂ ਨੂੰ ਜਿਹੜਾ ਇੱਥੇ ਵੀ ਕੋਰਟ ਦੇ ਵਿੱਚ ਪੇਸ਼ ਕੀਤਾ ਜਾਏਗਾ।
ਕਹਿੰਦੇ ਵੱਲੋਂ ਧੱਕਾ ਕੀਤਾ ਜਾ ਰਿਹਾ ਹੈ ਕਿ ਅੰਦਰ ਜਾਣ ਦਿੱਤੇ।
ਹੋਰ ਕੋਰਟ ਵਿੱਚ ਅੱਜ ਕੀ ਕੀ ਗੱਲ ਹੋਈ ਕਿ ਮਜੀਠੀਆ ਦੇ ਵਕੀਲਾਂ ਨੇ ਕਿਹਾ ਕਿ ਅੰਦਰ ਨਹੀਂ ਜਾਣ ਦਿੱਤਾ ਗਿਆ ਔਰ ਪਰਿਵਾਰ ਨੂੰ ਨਹੀਂ ਮਿਲਣ ਦਿੱਤਾ ਜਾ ਰਿਹਾ?
ਸਰਾਸਰ ਝੂਠ ਇਸ ਚੀਜ਼ ਦੇ ਉੱਤੇ ਚੱਲ ਰਿਹਾ। ਇਨ ਕੈਮਰਾ ਪ੍ਰੋਸੀਡਿੰਗਸ ਦੀ ਜਿਹੜੀ ਐਪਲੀਕੇਸ਼ਨ ਹੈ ਆਲਰੇਡੀ ਪਹਿਲਾਂ ਹੀ ਚੱਲ ਰਹੀ ਹੈ ਤੇ ਉਹਦੇ ਵਿੱਚ ਇਹਨਾਂ ਨੇ ਨੋ ਆਬਜੈਕਸ਼ਨ ਪਹਿਲਾਂ ਦਿੱਤੀ ਹੋਈ ਸੀਗੀ ਤੇ ਇਨ ਕੈਮਰਾ ਪ੍ਰੋਸੀਡਿੰਗ ਹੋ ਰਹੀ ਸੀ, ਇਹਨਾਂ ਦੀ ਆਪਣੀ ਨੋ ਆਬਜੈਕਸ਼ਨ ਇਹਨਾਂ ਵੱਲੋਂ ਦਿੱਤੀ ਹੋਈ ਸੀ। ਤੇ ਰਹੀ ਗੱਲ ਜਿਹੜੇ ਫੈਮਿਲੀ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ, ਕੋਰਟ ਨੇ ਬਕਾਇਦਾ 15 ਮਿੰਟ ਮਿਲਣ ਦਿੱਤਾ ਉੱਥੇ ਵੀ ਆਰਡਰ। ਕੋਰਟ ਜਦੋਂ ਉਹਨਾਂ ਨੇ ਐਪਲੀਕੇਸ਼ਨ ਲਗਾਈ ਤਾਂ ਕੋਰਟ ਨੇ 15 ਮਿੰਟ ਉਹਨਾਂ ਨੂੰ ਮਿਲਣ ਵੀ ਦਿੱਤਾ, ਨਾਲ ਉਹਨਾਂ ਦੇ ਲਾਇਰਸ ਨੂੰ ਵੀ ਮਿਲਣ ਦਿੱਤਾ। ਇਹ ਬੇਬੁਨਿਆਦ ਜਿਹੜੀ ਗੱਲਾਂ ਨੇ।
1000 ਏਕੜ ਦਾ ਵੀ ਜ਼ਿਕਰ ਕਰ ਰਹੇ ਨੇ, ਕਹਿੰਦੇ ਕਿ 1000 ਏਕੜ ਹੈ ਜਿਹੜਾ ਉਹ ਵੀ ਹੁਣ ਜਿਹੜਾ ਝੂਠਾ ਸਾਬਤ ਹੋਇਆ।
ਦੇਖੋ, ਸਾਰਾ ਇਨਵੈਸਟੀਗੇਸ਼ਨ ਚੱਲਦੀ ਪਈ ਹੈ। ਇਨਵੈਸਟੀਗੇਸ਼ਨ ਦੇ ਵਿੱਚ ਜੋ ਕੁਝ ਕਾਫੀ ਚੀਜ਼ਾਂ ਹੋਰ ਵੀ ਨਵੀਂ ਨਿਕਲ ਕੇ ਆਈਆਂ ਨੇ। ਜਿਸ ਟਾਈਮ ਤੇ ਜਿਸ ਸਟੇਜ ਦੇ ਉੱਤੇ ਸਾਰਾ ਕੁਝ ਆਏਗਾ ਤੇ ਤੁਹਾਨੂੰ ਪ੍ਰੋਪਰ ਸਾਰਾ ਉਹ ਦੱਸਿਆ ਜਾਏਗਾ।
ਕਹਿੰਦੇ ਵੀ ਰੇਡ ਨਹੀਂ ਹੋ ਸਕਦੀ।
ਦੁਬਾਰਾ ਕੋਈ ਰੇਡ ਨਹੀਂ ਕਰ ਸਕਦੇ, ਕੋਈ ਇਸ ਤਰੀਕੇ ਦੇ ਆਰਡਰ ਹੋਏ।
ਰੇਡ ਨਹੀਂ। ਦੇਖੋ, ਸਾਰਾ ਕੁਝ ਬੇਬੁਨਿਆਦ ਜਿਹੜਾ ਇਹਨਾਂ ਦਾ ਚੱਲਦਾ ਪਿਆ ਕਿ ਹਰ ਚੀਜ਼ ਦੇ ਵਿੱਚ ਬਸ ਆਬਜੈਕਸ਼ਨ ਹੀ ਕਰਨੀ ਹੈ, ਕਿ ਜਦੋਂ ਕੁਝ ਹੋਰ ਨਹੀਂ ਮਿਲਦਾ ਪਿਆ ਤਾਂ ਇਹੀ ਚੀਜ਼ਾਂ ਕਰਨੀਆਂ ਨੇ। ਇਹੀ ਸੇਮ ਚੱਲਦਾ ਪਿਆ, ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਇਨਵੈਸਟੀਗੇਸ਼ਨ ਦੇ ਵਿੱਚ ਬਹੁਤ ਕੁਝ ਨਿਕਲ ਕੇ ਆਇਆ। ਰੇਡ ਜਿਹੜੀਆਂ ਨੇ ਚੱਲ ਸਕਦੀਆਂ ਨੇ, ਕੋਰਟ ਦੇ ਆਰਡਰਸ ਨੇ, ਕੋਰਟ ਦੇ ਆਰਡਰ ਦੇ ਉੱਤੇ ਜੋ ਕੁਝ ਵੀ ਜੇ ਸਰਚ ਵਾਰੰਟਸ ਹੈ, ਇਵੈਲੂਏਸ਼ਨ ਦੇ ਲਈ ਸਭ ਕੁਝ ਕੋਰਟ ਦੇ ਆਰਡਰ ਲਿੱਤੇ ਜਾਂਦੇ ਨੇ ਤੇ ਕੋਰਟ ਆਰਡਰ ਕਰਦੀ ਹੈ।
ਅਗਲਾ ਹੁਣ ਵੀਸੀ ਜਿਹੜੀ ਕਰੋਗੇ ਕਿ ਇਨ ਪ੍ਰੈਜ਼ੈਂਟ ਹੀ ਪੇਸ਼ ਹੋਣ ਲੱਗਿਆ ਜੀ?
ਇੱਕ ਨਾ ਬੋਲੋ ਨਾ।
ਦੇਖੋ, ਕੁਝ ਨਹੀਂ, ਉਹਨਾਂ ਦੀ ਐਪਲੀਕੇਸ਼ਨਾਂ ਪੈਂਡਿੰਗ ਨੇ। ਬਸ ਬੇਬੁਨਿਆਦ ਜਿਹੜੇ ਇਲਜ਼ਾਮ ਨੇ, ਬਸ ਜਦੋਂ ਕੁਝ ਮੈਰਿਟ ਦੇ ਉੱਤੇ ਨਹੀਂ ਹੁੰਦਾ ਤਾਂ ਇਹੋ ਜਿਹੀ ਚੀਜ਼ਾਂ ਹੀ ਆਉਂਦੀਆਂ ਨੇ।
ਕਹਿੰਦੇ ਪੁਲਿਸ ਵਾਲੇ ਅੱਜ ਚਿੱਟੀ ਵਰਦੀ, ਚਿੱਟੇ ਕੱਪੜੇ, ਕੁੜਤੇ ਪਜਾਮੇ ਔਰ ਨੀਲੀਆਂ ਪੱਗਾਂ ਦੇ ਵਿੱਚ ਉੱਥੇ ਪੇਸ਼ ਕੀਤੇ ਗਏ ਸੀ।
ਜਿਸ ਤਰੀਕੇ ਦੇ ਨਾਲ ਸਿਕਿਉਰਿਟੀ ਹੈ ਕਿਹਾ ਕਿ ਤਾਜਾ
ਦੇਖੋ, ਸਿਕਿਉਰਿਟੀ ਦਾ ਲਾਅ ਐਂਡ ਆਰਡਰ ਸਿਕਿਉਰਿਟੀ ਦੇਖਣ ਦਾ ਜਿਹੜਾ ਸੀਗਾ ਐਸਐਸਪੀ ਸਾਹਿਬ ਨੇ ਦੇਖਣਾ ਸੀ ਤੇ he was present in the court, ਤੇ ਉਹਨਾਂ ਨੂੰ ਜਦੋਂ ਕੋਰਟ ਦੇ ਵਿੱਚ ਜੋ ਕੁਝ ਵੀ ਹੋਇਆ ਕੋਰਟ ਦੇ ਅੰਦਰ ਹੋਇਆ। ਕੋਰਟ ਨੇ ਪੁੱਛਿਆ ਵੀ ਤਾਂ ਉਹਨਾਂ ਨੇ ਕਿਹਾ ਵੀ ਸਾਰਾ ਪ੍ਰੋਪਰ ਜਿਹੜਾ ਸਿਕਿਉਰਿਟੀ ਅਰੇਂਜਮੈਂਟ ਕੀਤਾ ਹੋਇਆ, ਹੁਣ ਜੇ ਤੁਸੀਂ ਅਨਨੈਸੈਸਰੀ ਆਬਜੈਕਸ਼ਨਸ ਹੀ ਕ੍ਰੀਏਟ ਕਰਨੀਆਂ ਨੇ, ਸੀਨਸ ਕ੍ਰੀਏਟ ਕਰਨੇ ਆ ਜਸਟ ਫॉर ਪਬਲਿਸਿਟੀ ਸਟੰਟ, ਤਾਂ ਫਿਰ ਉਹ ਚੀਜ਼ ਗਲਤ ਹੈ। ਤਾਂ ਉਹਦੇ ਵਿੱਚ ਕੋਰਟ ਦੇ ਸਾਹਮਣੇ ਜੋ ਕੁਝ ਹੋਇਆ, ਕੋਰਟ ਨੇ ਆਪਣਾ ਸਾਰਾ ਕੁਝ ਦੇਖ ਕੇ
ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਵੀ ਅਗਲੀ ਵਾਰ ਪੇਸ਼ ਕੀਤਾ ਜਾਏਗਾ ਇਸ ਤਰੀਕੇ?
ਬਿਲਕੁਲ ਕੀਤਾ, ਬਿਲਕੁਲ ਬਿਲਕੁਲ ਦੇਖ ਕੇ ਕੋਰਟ ਦੇ ਵਿੱਚ ਇਹੀ ਕੀਤਾ ਗਿਆ ਵੀ ਜੋ ਪ੍ਰੋਵੀਜ਼ਨ ਹੈਗੀ ਹੈ, ਜੇ ਨੈਕਸਟ ਡੇਟ ਦੇ ਉੱਤੇ ਦੇਖਿਆ ਜਾਏਗਾ ਕਿ ਵੈਦਰ
ਸਭ ਕਹਿ ਰਹੇ ਨੇ 1000 ਏਕੜ
22 ਤਰੀਕ ਨੂੰ ਕਿਹੜੀ ਜਿਹੜੀ ਐਪਲੀਕੇਸ਼ਨ?
22 ਤਰੀਕ ਨੂੰ ਇਹਨਾਂ ਨੇ ਇੱਕ ਬੇਲ ਐਪਲੀਕੇਸ਼ਨ ਫਾਈਲ ਕੀਤੀ ਹੋਈ ਹੈ, ਉਹਦੀ ਡੇਟ ਹੈਗੀ ਹੈ ਤੇ ਉਹ ਤੋਂ ਇਲਾਵਾ ਦੋ ਤਿੰਨ ਹੋਰ ਐਪਲੀਕੇਸ਼ਨਸ ਇਹਨਾਂ ਵੱਲੋਂ ਫਾਈਲਡ ਹੈਗੀਆਂ ਨੇ।
ਕਿਹੜੀ-ਕਿਹੜੀਆਂ ਨੇ ਉਹ?
ਉਹਦੇ ਵਿੱਚ ਇਹਨਾਂ ਨੇ ਕੁਝ ਰਿਕਾਰਡ ਕਾਲ ਕੀਤਾ ਹੋਇਆ ਹੈ ਤੇ ਇੱਕ ਬੈਰਕ ਚੇਂਜ ਦੀ 22 ਤਰੀਕ।
ਉਹ 22 ਨੂੰ ਹੀ ਹੋਣਾ?
ਸੋ ਹੁਣ ਵੇਖਣਾ ਬੇਹੱਦ ਖਾਸ ਇੱਥੇ ਇਹੀ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੀ ਸਿਆਸਤ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਸਰਕਾਰ ਦੇ ਵੱਲੋਂ ਕੀ ਕੁਝ ਕਾਰਵਾਈ ਜਾਂ ਹੋਰ ਖੁਲਾਸੇ ਕੀਤੇ ਜਾਂਦੇ ਨੇ, ਜਾਂ ਫਿਰ ਸਿਰਫ ਇੱਕ ਸੋਸ਼ਲ ਮੀਡੀਆ ਟ੍ਰਾਇਲ ਦੇ ਰਾਹੀਂ ਹੀ ਇਹ ਗੱਲਾਂ ਅਪਣਾਈਆਂ ਜਾ ਰਹੀਆਂ ਨੇ, ਕਿਉਂਕਿ ਜਿਸ ਤਰ੍ਹਾਂ ਹੁਣ ਅਦਾਲਤ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦੇ ਵਕੀਲ ਦੇ ਵੱਲੋਂ ਦਲੀਲਾਂ ਦਿੱਤੀਆਂ ਜਾ ਰਹੀਆਂ ਨੇ, ਦੂਜੇ ਪਾਸੇ ਉਹਨਾਂ ਵਕੀਲਾਂ ਦੇ ਵੱਲੋਂ ਸਰਕਾਰੀ ਵਕੀਲਾਂ ਦਲੀਲਾਂ ਦਿੱਤੀਆਂ ਜਾ ਰਹੀਆਂ, ਤੇ ਹੁਣ ਆਉਣ ਵਾਲੇ ਦਿਨਾਂ ਦੇ ਦੇਖਣਾ ਬੇਹੱਦ ਖਾਸ ਹੀ ਹੋਵੇਗਾ ਕਿ ਹੁਣ ਇਸ ਦੇ ਵਿੱਚ ਕੀ ਕੁਝ ਸਾਹਮਣੇ ਆਉਂਦਾ, ਕਿਉਂਕਿ ਇੰਨਾ ਜ਼ਰੂਰੀ ਹੈ ਕਿ ਇਹ ਜੇ ਜੋ ਮਾਹੌਲ ਬਣ ਚੁੱਕਿਆ ਬਿਕਰਮ ਸਿੰਘ ਮਜੀਠੀਆ ਤੇ ਵਰਸਸ ਭਗਵੰਤ ਮਾਨ ਦੇ ਵਿਚਕਾਰ ਜਿਹੜੀ ਗਹਿ ਗੱਚ ਲੜਾਈ ਹੈ, ਇਹ ਬੜੇ ਸਿਖਰ ਦੇ ਉੱਤੇ ਪਹੁੰਚ ਚੁੱਕੀ ਹੈ। ਸਿਆਸਤ ਦੇ ਵਿੱਚ ਬੜੇ ਘੱਟ ਸਮੇਂ ਦੇ ਵਿੱਚ ਜੇਕਰ ਦੇਖੀ ਜਾਵੇ ਤਾਂ ਇਹੋ ਜਿਹੀਆਂ ਲੜਾਈਆਂ ਸਿਆਸੀ ਤੌਰ ਦੇ ਉੱਤੇ ਨਹੀਂ ਹੋਈਆਂ, ਪਰ ਜਿਸ ਤਰ੍ਹਾਂ ਹੁਣ ਇਸ ਲੜਾਈ ਦੀ ਵੱਧ ਰਹੀ ਤਕਰਾਰ ਨੂੰ ਵੇਖਦੇ ਹਾਂ, ਪੰਜਾਬ ਦੀ ਸਿਆਸਤ ਦੇ ਉੱਤੇ ਇਸ ਦਾ 2027 ਦੇ ਵਿੱਚ ਕੀ ਅਸਰ ਹੋਵੇਗਾ, ਤੁਹਾਡੇ ਮੁਤਾਬਿਕ ਕੀ ਹੈ? ਤੁਸੀਂ ਆਪਣੇ ਵਿਚਾਰ ਜ਼ਰੂਰ ਦੱਸਿਓ। ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਸ ਬਾਬਤ ਗੱਲਬਾਤ ਕਰਦੇ ਰਹਾਂਗੇ। ਸੋ ਤੁਹਾਨੂੰ ਇੱਕ ਵਾਰ ਫਿਰ ਦੱਸ ਦਈਏ ਕਿ ਬਿਕਰਮ ਸਿੰਘ ਮਜੀਠੀਆ ਦੀ ਹੁਣ ਅਗਲੀ ਸੁਣਵਾਈ ਜਿਹੜੀ ਹੈ ਉਹ 22 ਜੁਲਾਈ ਹੈ ਉਸ ਨੂੰ ਹੋਣੀ ਹੈ। ਉਹ 22 ਜੁਲਾਈ ਨੂੰ ਜਿਹੜੀ ਸੁਣਵਾਈ ਹੋਣੀ ਹੈ, ਉਹਨਾਂ ਦੀ ਜ਼ਮਾਨਤ ਦੀ ਅਰਜ਼ੀ ਦੇ ਉੱਤੇ ਹੋਣੀ ਹੈ, ਬੇਲ ਦੀ ਉੱਤੇ, ਜਾਂ ਫਿਰ ਕੁਝ ਹੋਰ ਬੈਰਕ ਬਦਲਣ ਦੇ ਸੰਬੰਧ ਦੇ ਵਿੱਚ ਹੋਣੀ ਹੈ। ਤੇ ਜਿਹੜੀ ਉਹਨਾਂ ਦੀ ਅੱਜ ਅਦਾਲਤ ਦੇ ਵਿੱਚ ਪੇਸ਼ੀ ਹੋਈ ਸੀ, ਇਸ ਦੇ ਉੱਤੇ ਸੁਣਵਾਈ ਉਹਨਾਂ ਦੀ ਹੁਣ 2 ਅਗਸਤ ਨੂੰ ਹੋਣੀ ਹੈ। ਹੁਣ ਵੇਖਣਾ ਬੇਹੱਦ ਖਾਸ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਮਸਲੇ ਦੇ ਸੰਬੰਧ ਦੇ ਵਿੱਚ ਕੀ ਕੁਝ ਹੋਰ ਖੁਲਾਸੇ ਹੁੰਦੇ ਨੇ।